ਤੁਸੀਂ BJP ਕਿਉਂ ਜੁਆਇਨ ਕੀਤੀ? ਤੁਸੀਂ ਤਾਂ ਇਹਨਾਂ ਪਾਰਟੀਆਂ ਦੇ ਖਿਲਾਫ ਸੀ ਸ਼ੁਰੂ ਤੋਂ, ਪਰ ਅੱਜ ਤੁਸੀਂ BJP ਦੇ ਵਿੱਚੋਂ ਕਿਉਂ ਜੁਆਇਨ ਕਰਨਾ ਪੈ ਗਿਆ ਤੁਹਾਨੂੰ?
ਦੋ ਕਾਰਨ ਹੈ, ਇੱਕ ਤਾਂ ਵੀ ਆਜ਼ਾਦ ਉਮੀਦਵਾਰ ਜਾਂ ਮਤਲਬ ਤੁਸੀਂ ਇਕੱਲੇ ਜਿਹੜੇ ਬਿਨਾਂ ਪਲੇਟਫਾਰਮ ਤੋਂ ਲੋਕ ਹੈ, ਉਹਨਾਂ ਨੂੰ punjab ਦੇ ਲੋਕ ਜਿਹੜੇ ਹੈਗੇ ਆ, ਮੈਂ ਦੇਖਿਆ ਕੋਈ ਬਹੁਤਾ ਤਵੱਜੋ ਨਹੀਂ ਦਿੰਦੇ।
ਦੋ ਹਜ਼ਾਰ ਸਤਾਈ ਦੇ ਲਈ ਤੁਸੀਂ ਵੀ ਦਾਅਵੇਦਾਰੀ ਠੋਕ ਰਹੇ ਹੋ ਦੁਬਾਰਾ, ਦੋ ਹਜ਼ਾਰ ਸਤਾਈ ਦੇ ਵਿੱਚ ਐਮਐਲਏ ਦੀ ਚੋਣ ਤੁਸੀਂ ਲੜਨਾ ਚਾਹੁੰਦੇ ਹੋ? ਬਦਲਾਅ ਤੁਹਾਨੂੰ ਦਿਸਿਆ ਤਿੰਨ ਸਾਲਾਂ?
ਹਾਂ, ਬਿਲਕੁਲ ਬਦਲਾਅ। punjab ਦੇ ਵਿੱਚ ਨਸ਼ਾ ਹੋਰ ਮਹਿੰਗਾ ਹੋ ਗਿਆ, ਨਸ਼ਾ ਹੋਰ ਵੱਧ ਗਿਆ, ਕਰਪਸ਼ਨ ਜਿਹੜੀ ਪੰਜ ਗੁਣਾ ਹੋ ਗਈ ਹੈ, ਹੋਰ ਹਰ ਤਰ੍ਹਾਂ ਦਾ ਜਿਹੜਾ ਇਸ਼ਤਿਹਾਰਬਾਜ਼ੀ ਹੈ ਉਹ ਤੁਹਾਡੇ ਸਾਹਮਣੇ ਹੈ। ਤਾਂ ਬਹੁਤ ਵੱਡਾ ਬਦਲਾਅ ਹੈ। ਬਦਲਾਅ ਕਿਉਂ ਨਹੀਂ? ਬਦਲਾਅ ਤਾਂ ਲੈ ਕੇ ਆਂਦਾ ਇਹਨਾਂ ਨੇ।
ਤੁਸੀਂ ਕੀ ਦੇਖਦੇ ਹੋ ਲੁਧਿਆਣਾ ਵੈਸਟ ਦਾ ਨਤੀਜਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਤੇ ਦਿੱਲੀ ਵਾਲੀ ਸਾਰੀ ਟੀਮ ਇੱਥੇ ਬੈਠੀ ਆ, ਇੱਕ ਜੰਗ ਦੀ ਤਰ੍ਹਾਂ ਆਮ ਆਦਮੀ ਪਾਰਟੀ ਇਸ ਚੋਣ ਨੂੰ ਲੜ ਰਹੀ ਹੈ।
ਦਿੱਲੀ ਦੇ ਵਿੱਚੋਂ ਇਹਨਾਂ ਦੀ ਜਿਹੜੀ ਸ਼ਰਮਨਾਕ ਹਾਰ ਤੁਹਾਡੇ ਸਭ ਦੇ ਸਾਹਮਣੇ ਹੈਗੀ ਹੈ। ਤਾਂ ਅੱਜ ਸਾਰੇ ਤਾਂ ਉੱਥੇ ਵਿਹਲੇ, ਦਿੱਲੀ ਕਿਹੜਾ ਕੰਮ ਹੈ ਕੋਈ? ਜਿਹੜਾ ਭਾਰਤ ਭੂਸ਼ਣ ਆਸ਼ੂ ਹੈ, ਇਹਦੇ ਜਿਹੜਾ ਹੈਗਾ ਆਪਣੇ ਕਿਰਦਾਰ ਕਰਕੇ ਸਭ ਲੋਕਾਂ ਦੀਆਂ ਅੱਖਾਂ ਵਿੱਚ ਬਹੁਤ ਨੀਵੀਂ ਥਾਂ ਤੇ ਬੈਠਾ ਹੈ।
ਨਹੀਂ, ਭਾਰਤ ਭੂਸ਼ਣ ਆਸ਼ੂ ਨੂੰ ਤੁਸੀਂ ਬੜਾ ਟਾਰਗੇਟ ਕਰ ਰਹੇ ਹੋ, ਪਰ ਆਸ਼ੂ ਤਾਂ ਹੁਣ ਵੀ ਇਹੀ ਗੱਲ ਕਹਿ ਰਿਹਾ ਕਿ ਜੇ ਮੈਂ ਜਿੱਤ ਗਿਆ ਤਾਂ ਸਾਰਿਆਂ ਨੂੰ ਬੰਦੇ ਬਣਾ ਦੂੰ।
ਤਾਂ ਉਹੀ ਤਾਂ ਗੱਲ ਹੈ ਫਿਰ, ਇਹਦਾ ਮਤਲਬ ਬੰਦੇ ਹੈ ਨਹੀਂ ਕਿ ਕੋਈ ਪਹਿਲਾਂ ਹੋਰ ਕੋਈ ਵਸਦੇ ਨੇ। ਮੈਂ ਜਿਹਨੂੰ ਪਹਿਲਾਂ ਦਾ ਵੀ ਜਾਣਦਾ ਸੀਗਾ ਤੇ ਅੱਜ ਵੀ ਕਿਹੜਾ ਮਤਲਬ ਸੁਧਰਿਆ ਹੋਇਆ, ਅੱਜ ਵੀ ਇਹਦਾ ਦਿਮਾਗ ਉਨਾ ਹੀ ਖਰਾਬ ਹੈਗਾ। ਇਹ ਜਿਹੇ ਨੀਚ ਲੋਕਾਂ ਨੂੰ ਅਸੀਂ ਵਿਧਾਨ ਸਭਾ ਦੀਆਂ ਪੌੜੀਆਂ 'ਤੇ ਚੜ੍ਹਨ ਦਾ ਮੌਕਾ ਨਾ ਦਈਏ ਤਾਂ ਚੰਗੀ ਗੱਲ ਹੈ। ਤੇ ਅੱਜ ਤਾਂ ਮਤਲਬ ਉਸ ਤੋਂ ਵੀ ਮਾੜੀ ਹਾਲਤ 'ਚ ਦੋ ਵਾਰ ਜੇਲ੍ਹ ਕੱਟ ਕੇ ਆਇਆ, ਘਰ ਵਾਲੀ ਇਹਦੀ ਕੌਂਸਲਰ ਹਾਰ ਕੇ ਹਟੀ ਹੈ, ਤੇ ਅੱਜ ਵੀ ਜੇ ਇਹ ਕੰਪੀਟੀਸ਼ਨ 'ਚ ਹੈਗਾ ਤਾਂ ਅਫਸੋਸ ਦੀ ਗੱਲ ਹੈ।
ਕੌਣ ਬਚਾ ਸਕਦਾ punjab ਨੂੰ?
Punjab ਨੂੰ punjab ਦੇ ਲੋਕ ਬਚਾਉਣਗੇ,
BJP ਨੂੰ ਮੌਕਾ ਦੇ ਸਕਦੇ ਆ ਲੋਕ? ਤੁਹਾਨੂੰ ਕੀ ਨਜ਼ਰ ਆਉਂਦਾ ਭਵਿੱਖ ਦੇ ਵਿੱਚ?
ਆਪਸ਼ਨ ਨਹੀਂ ਹੈਗੀ ਕੋਈ BJP ਦੇ ਤੇ ਕੋਈ ਅਜੇ ਤੱਕ ਕੋਈ ਇਹੋ ਜਿਹਾ ਹੈ ਨਹੀਂਗਾ ਜਿਹੜਾ ਕਿ punjab ਦੀ ਬਰਬਾਦੀ ਦਾ ਸਿੱਧਾ ਇਲਜ਼ਾਮ ਹੋਵੇ। ਜਿਵੇਂ ਕਾਂਗਰਸੀਆਂ ਅਕਾਲੀਆਂ ਤੋਂ ਬਚਣ ਕਰਕੇ ਆਪ ਵਾਲੇ ਲਿਆਂਦੇ ਸੀ, ਹੁਣ ਇਹ ਵੀ ਨਾਲ ਰਲ ਗਏ, ਤੇ ਫਿਰ ਤਿੰਨਾਂ ਤੋਂ ਬਚਣ ਤੋਂ ਬਾਅਦ ਫਿਰ ਆਪਸ਼ਨ ਆਪਣੇ ਕੋਲ BJP ਰਹਿੰਦੀ ਹੈ।
ਪਿੰਡਾਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਲੋਕ ਮੰਨ ਜਾਣਗੇ ਇਹਨਾਂ ਨੂੰ, BJP ਨੂੰ ਅਪਣਾ ਲੈਣਗੇ?
ਪਿੰਡਾਂ ਦੇ ਵਿੱਚ ਦੇਖੋ ਡੇਢ ਸਾਲ ਹੈਗਾ, ਲੋਕ ਹਿੱਤ ਦੀ ਗੱਲ ਕਰਨ। Punjab ਦੀ ਕਿਸਾਨੀ ਤੇ ਜਵਾਨੀ ਦੋਨੋਂ ਅੱਜ ਬੁਰੀ ਹਾਲਤ ਵਿੱਚ ਹੈਗੀ ਹੈ। ਜਵਾਨੀ ਜਿਹੜੀ ਹੈਗੀ ਹੈ ਨਸ਼ਿਆਂ ਨੇ ਮਾਰਤੀ, ਕਿਸਾਨੀ ਜਿਹੜੀ ਹੈਗੀ ਹੈ ਉਹ ਕਰਜ਼ਿਆਂ ਨੇ ਮਾਰ ਦਿੱਤੀ।
rajawarring ਤੋਂ ਜਦੋਂ ਬਿਆਨ ਦਿੰਦਾ ਕਿ ਖਸਖਸ ਦੀ ਖੇਤੀ ਹੋਵੇ ਤੇ ਉਹ ਕਹਿੰਦੇ ਨਸ਼ੇੜੀ ਬਣਾਉਣਾ ਚਾਹੁੰਦੇ punjab ਨੂੰ।
ਪਹਿਲਾਂ punjab ਕੋਲ ਕੀ ਬਚਿਆ ਹੋਇਆ? ਨਸ਼ੇੜੀ ਤਾਂ ਜੇ ਦੋ ਹਜ਼ਾਰ ਛੇ ਤੋਂ ਪਹਿਲਾਂ ਕੈਮੀਕਲ ਨਸ਼ਾ ਨਹੀਂ ਸੀਗਾ, punjab ਨਸ਼ੇੜੀ ਸੀਗਾ। ਹੋਰ ਬਾਕੀ ਸਟੇਟਾਂ ਜਿੱਥੇ ਰਾਜਸਥਾਨ ਵਿੱਚ ਹੈਗਾ, ਐਮਪੀ ਵਿੱਚ ਹੈਗਾ, ਉੱਥੇ ਲੋਕ ਨਸ਼ੇੜੀ ਨੇ। ਆ Bhagwantmann ਹੀ ਤਾਂ ਕਹਿੰਦਾ ਸੀਗਾ, ਇਹ ਤੁਸੀਂ ਸੁਣਿਆ ਹੋਣਾ, ਖਸਖਸ ਦੀ ਖੇਤੀ ਲਿਆਵਾਂਗੇ। ਹੁਣ ਕੀ ਹੋ ਗਿਆ? ਲੈ ਆਵੇ, ਨਹੀਂ ਖੇਤੀ ਲਿਆ ਸਕਦਾ ਘੱਟੋ ਘੱਟ ਇੰਨਾ ਕੁ ਅਲਾਉ ਕਰਦੇ ਆਪਦੀ ਪੁਲਿਸ ਨੂੰ ਵੀ ਲੋਕਾਂ ਨੂੰ ਨਾ ਫੜੋ, ਆਪਦੇ ਬੱਚਿਆਂ ਵਾਸਤੇ ਤਾਂ ਆਪਦੇ ਬਚਾਉਣ ਵਾਸਤੇ ਕੋਈ ਹੱਲ ਕਰ ਲਓ।
akalidal ਹੈ ਮੈਦਾਨ ਦੇ ਵਿੱਚ, ਤੁਹਾਨੂੰ ਲੱਗਦਾ ਕਿ ਕੰਪੀਟੀਸ਼ਨ ਦੇ ਵਿੱਚ?
ਨਹੀਂ, akalidal ਦੀ ਸਥਿਤੀ ਜਿਹੜੀ ਪਹਿਲਾਂ ਵੀ ਬਹੁਤ ਮਾੜੀ ਸੀ, ਸਤਾਰਾਂ ਤੋਂ ਲੈ ਕੇ ਜਿਹੜਾ ਹੈਗਾ ਜਿਸ ਤਰ੍ਹਾਂ ਦੀ ਰਾਜਨੀਤੀ ਹੋ ਰਹੀ ਹੈ ਉਹ ਹਾਸ਼ੀਏ 'ਤੇ ਜਾ ਰਹੇ ਹੈ। ਦੋ ਤਿੰਨ ਜਿਹੜੇ ਬੰਦੇ ਸੀ ਉਹਨਾਂ ਦੇ ਉਹ ਵੀ ਨਿਕਲ ਗਏ ਹੈਗੇ ਆ।
Punjabi News Corner ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗੁਰਪ੍ਰੀਤ ਸਿੰਘ। ਲੁਧਿਆਣਾ ਜ਼ਿਮਨੀ ਚੋਣ ਹੋ ਰਹੀ ਹੈ, ਵੈਸਟ ਇਲਾਕੇ ਦੇ ਵਿੱਚ ਇਹ ਚੋਣ ਹੈ ਤੇ ਇੱਥੇ ਲਗਾਤਾਰ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੀ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ ਤੇ ਇਸੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਪ੍ਰਚਾਰ ਕਰ ਰਹੇ ਨੇ ਬਲਵਿੰਦਰ ਸਿੰਘ ਸੇਖੋਂ, DSP ਰਹੇ ਨੇ ਤੇ ਉਹ ਇਸ ਵੇਲੇ ਭਾਜਪਾ ਦੇ ਵਿੱਚ ਸ਼ਾਮਲ ਹੋ ਚੁੱਕੇ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ, BJP ਉਮੀਦਵਾਰ ਜਿਹੜੇ ਨੇ ਜੀਵਨ ਗੁਪਤਾ, ਟਿਕਟ ਮਿਲੀ ਹੈ ਉਹਨਾਂ ਨੂੰ, ਤੁਸੀਂ ਟਿਕਟ ਦੇ ਦਾਅਵੇਦਾਰ ਸੀ ਜਦੋਂ ਪਾਰਟੀ ਦੇ ਵਿੱਚ ਸ਼ਾਮਲ ਹੋਏ?
ਨਹੀਂ, ਮੈਂ ਟਿਕਟ ਦਾ ਦਾਅਵੇਦਾਰ ਨਹੀਂ ਸੀਗਾ। ਮੈਂ ਅੱਗੇ ਵੀ ਆਪਣੀ ਕਈ ਗੱਲਬਾਤ ਵਿੱਚ ਕਹਿ ਚੁੱਕਿਆ, ਮੈਂ ਸਿਰਫ ਤਿੰਨ ਮਹੀਨੇ ਪਹਿਲਾਂ ਪਾਰਟੀ ਜੁਆਇਨ ਕੀਤੀ ਹੈ ਅਤੇ ਨਾ ਹੀ ਮੇਰੇ ਕੋਈ ਇਹੋ ਜਿਹੇ ਵੱਡੇ ਸੁਪਨੇ ਲੈ ਕੇ ਮੈਂ ਇਸ ਪਾਰਟੀ ਵਿੱਚ ਆਇਆ। ਆਪਾਂ ਤਾਂ ਕੰਮ ਕਰਨ ਵਾਲੇ ਬੰਦੇ ਹਾਂ ਅਤੇ ਉਹ ਕੰਮ ਜਿਹੜਾ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦਾ punjab ਦੇ ਭਲੇ ਵਾਸਤੇ ਪਾਰਟੀ ਚਾਹੂਗੀ, ਉਹ ਕਰਨ ਵਾਸਤੇ ਆਏ ਸੀ। ਤੋ ਕੰਸੀਡਰ ਹੋਇਆ ਨਾਮ ਮੇਰਾ, ਇਹ ਨਹੀਂ ਕਿ ਕੰਸੀਡਰ ਨਹੀਂ ਹੋਇਆ, ਪਰ ਇੱਕ ਦਾਅਵੇਦਾਰੀ ਹੋਣਾ, ਇੱਕ ਤੁਹਾਨੂੰ ਵਿਚਾਰਿਆ ਜਾਣਾ, ਦੋ ਅਲੱਗ-ਅਲੱਗ ਚੀਜ਼ਾਂ। ਤੋ ਜੀਵਨ ਗੁਪਤਾ ਜੀ ਪੁਰਾਣੇ ਟਕਸਾਲੀ BJP ਦੇ ਨੇਤਾ ਹੈਗੇ ਆ, ਸਾਰੀ ਉਮਰ ਦੇ ਜਿਹੜੇ ਉਹਨਾਂ ਨੇ ਆਪਣੀ ਲਾਈ ਹੋਈ ਹੈ, ਸਾਫ਼ ਸੁਥਰੇ ਕਿਰਦਾਰ ਹੈ, ਕੋਈ ਉਹਨਾਂ 'ਤੇ ਕੋਈ ਛੱਟਾ ਨਹੀਂ ਕਿਸੇ ਤਰੀਕੇ ਦਾ। ਤੋ ਪਾਰਟੀ ਨੇ ਬੜੇ ਸੋਚ ਸਮਝ ਕੇ ਜਿਹੜੀ ਹੈ ਟਿਕਟ ਦਿੱਤੀ ਹੈ। ਤੋ ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਵੈਸਟ ਦੇ ਲੋਕ ਹੈ, ਜਾਗਦੇ ਹੋਏ ਲੋਕ ਜਿਹੜੇ ਹੈਗੇ ਆ, ਪੜ੍ਹੇ ਲਿਖਿਆ ਕੰਸਟੀਚੁਐਂਸੀ ਹੈ ਸਾਰੀ ਇਹ, ਅਤੇ ਜੇ ਸੋਚ ਵਿਚਾਰ ਕੇ ਕਿਰਦਾਰ ਵੇਖ ਕੇ ਵੋਟ ਪਾਉਣਗੇ ਤਾਂ ਜੀਵਨ ਗੁਪਤਾ ਜੀ ਜਿਹੜੇ ਹੈਗੇ ਆ ਬਿਲਕੁਲ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਜਿਹੜੇ ਹੈਗੇ ਆ ਆ ਕੇ ਇੱਕ ਬਹੁਤ ਵੱਡੇ ਕੰਪੀਟੀਸ਼ਨ ਦੇ ਵਿੱਚ, ਜਿੱਥੇ ਬੜੇ ਬੜੇ ਬਾਹੂਬਲੀ ਡਕੈਤ ਆਸ਼ੂ ਵਰਗੇ, ਭਾਰਤ ਭੂਸ਼ਣ ਵਰਗੇ ਬੈਠੇ ਹੈ, ਅਤੇ ਉਹਦੇ ਵਿੱਚ ਆ ਕੇ ਆਪਣਾ ਜਿਹੜਾ ਯੋਗਦਾਨ ਪਾਉਣਾ ਜਾਂ ਆਪਣੀ ਮਤਲਬ ਵਿਖਾਉਣੀ ਵੀ ਅਸੀਂ ਵੀ ਕੁਛ ਹੈਗੇ ਆ, ਉਹ ਬਹੁਤ ਵੱਡੀ ਗੱਲ ਹੁੰਦੀ ਹੈ। ਤੋ ਇਸ ਕਰਕੇ ਉਮੀਦ ਕਰਦੇ ਹਾਂ ਕਿ BJP ਜਿਹੜੀ ਹੈਗੀ ਹੈ, ਬਹੁਤ ਵੱਡੀ ਵੋਟ ਪਈ ਸੀ ਐਮ ਪੀ ਦੇ ਇਲੈਕਸ਼ਨ ਵੇਲੇ, ਅਤੇ ਉਹ ਵੋਟ ਦੁਬਾਰਾ ਜਿਹੜੀ ਹੈਗੀ ਹੈ ਲੋਕ ਜਾਗਦੇ ਹੋਏ ਪਾ ਕੇ ਉਹਨਾਂ ਨੂੰ ਜੇਤੂ ਜਿਹੜਾ ਹੈਗਾ ਉਮੀਦਵਾਰ ਬਣਾਉਣਗੇ। ਬਾਕੀ ਜਿਹੜੇ ਹੈਗੇ ਉਮੀਦਵਾਰ ਵੱਖ-ਵੱਖ ਪਾਰਟੀਆਂ ਦੇ ਖੜ੍ਹੇ ਹੈ, ਉਹਨਾਂ ਵਿੱਚ ਭਾਰਤ ਭੂਸ਼ਣ ਆਸ਼ੂ ਬਾਰੇ ਸਾਰੀ ਦੁਨੀਆ ਜਾਣਦੀ ਹੈ। ਉਹ ਮੈਂ ਜ਼ਿਆਦਾ ਚਾਨਣਾ ਪਾ ਦਿੰਦਾ ਕਿਉਂਕਿ ਮੇਰੇ ਨਾਲ ਪਰਸਨਲੀ ਉਹਨਾਂ ਦਾ ਬਹੁਤ ਕੁਝ ਰਿਹਾ ਕਰਕੇ, ਤੇ ਕੁਝ ਚੀਜ਼ਾਂ ਜਿਹੜੀਆਂ ਮੈਂ ਵੱਧ ਜਾਣਦਾ ਅਤੇ ਮੈਂ ਕਹਿੰਦਾ ਇਹ ਚੀਜ਼ਾਂ ਬਹੁਤ ਲੋਕ ਜਾਣਦੇ ਆ ਬਹੁਤ।
ਤੁਸੀਂ ਉਹਨਾਂ ਤੇ ਵੀ ਆਉਂਦੇ ਆ, ਆਪਾਂ BJP ਦੀ ਗੱਲ ਕਰੀਏ, ਤੁਸੀਂ BJP ਕਿਉਂ ਜੁਆਇਨ ਕੀਤੀ? ਤੁਸੀਂ ਤਾਂ ਇਹਨਾਂ ਪਾਰਟੀਆਂ ਦੇ ਖਿਲਾਫ ਸੀ ਸ਼ੁਰੂ ਤੋਂ, ਪਰ ਅੱਜ ਤੁਸੀਂ BJP ਦੇ ਵਿੱਚੋਂ ਕਿਉਂ ਜੁਆਇਨ ਕਰਨਾ ਪੈ ਗਿਆ ਤੁਹਾਨੂੰ?
ਦੋ ਕਾਰਨ ਹੈ, ਇੱਕ ਤਾਂ ਵੀ ਆਜ਼ਾਦ ਉਮੀਦਵਾਰ ਜਾਂ ਮਤਲਬ ਤੁਸੀਂ ਇਕੱਲੇ ਜਿਹੜੇ ਬਿਨਾਂ ਪਲੇਟਫਾਰਮ ਤੋਂ ਲੋਕ ਹੈ, ਉਹਨਾਂ ਨੂੰ punjab ਦੇ ਲੋਕ ਜਿਹੜੇ ਹੈਗੇ ਆ, ਮੈਂ ਦੇਖਿਆ ਕੋਈ ਬਹੁਤਾ ਤਵੱਜੋ ਨਹੀਂ ਦਿੰਦੇ। ਮੈਂ ਦੋ ਇਲੈਕਸ਼ਨ ਵੀ ਲੜ ਕੇ ਵੇਖੀ ਹੈ, ਬੇਸ਼ੱਕ ਉਹ ਇਲੈਕਸ਼ਨ ਜਿਹੜੇ ਹੈਗੇ ਆ ਉਹ ਰਿਜ਼ਲਟ ਉਹੋ ਜਿਹੇ ਆਏ ਜਿਸ ਤਰ੍ਹਾਂ ਦੇ ਮੈਂ ਚਾਹੁੰਦਾ ਸੀ। ਭਾਰਤ ਭੂਸ਼ਣ ਆਸ਼ੂ ਜਿਹੜਾ ਸੀਗਾ ਇੱਥੋਂ ਹਾਰਿਆ ਸੀ ਉਦੋਂ, ਬੇਸ਼ੱਕ ਮੈਨੂੰ ਮੈਂ ਵੋਟ ਮੰਗੀ ਵੀ ਨਹੀਂ ਜਾਂ ਮੈਨੂੰ ਨਹੀਂ ਪਈ, ਇੱਕ ਅਲੱਗ ਪਾਰਟ ਹੈ। ਜਾਂ ਹੋਰ ਵੀ ਬਾਅਦ ਵਿੱਚ ਜਿਹੜੀਆਂ ਚੀਜ਼ਾਂ ਦੇਖੀਆਂ ਤਾਂ ਮਤਲਬ punjab ਦੇ ਵਿੱਚ ਇੱਕ ਰੁਝਾਨ ਹੈ ਕਿ ਪਾਰਟੀ ਨੂੰ ਹੀ ਵੋਟ ਪਾਈ ਜਾਂਦੀ ਹੈ। ਤਾਂ ਫਿਰ ਉਸ ਕਰਕੇ ਜਦੋਂ ਪਾਰਟੀ ਬਾਰੇ ਸੋਚਿਆ ਵੀ ਕਿਹੜਾ ਪਲੇਟਫਾਰਮ ਨੂੰ ਯੂਜ਼ ਕਰਨਾ ਚਾਹੀਦਾ, ਫਿਰ ਇਹ ਵੇਖਿਆ ਵੀ punjab ਦੀ ਬਰਬਾਦੀ ਹੋਈ ਵੀ ਹੈ, ਜ਼ਿੰਮੇਦਾਰ ਤਾਂ ਸਾਰੇ ਹੈਗੇ ਹੈ, ਤਾਂ ਉਹਦੇ ਵਿੱਚ BJP ਦਾ ਜਿਹੜਾ ਯੋਗਦਾਨ ਹੈ ਮੈਨੂੰ ਨਹੀਂ ਦਿਖਾਈ ਦਿੱਤਾ। ਇਸ ਕਰਕੇ ਕਿਉਂਕਿ ਇਹਨਾਂ ਦੀ ਕੋਈ ਡਾਇਰੈਕਟਲੀ ਸਰਕਾਰ ਰਹੀ ਨਹੀਂ ਹੈ, ਇਨਡਾਇਰੈਕਟਲੀ ਭਾਈਵਾਲੀ ਤੌਰ 'ਤੇ ਰਹੇ ਹੈ, ਉਹਦੇ ਵਿੱਚ ਵੀ ਕੋਈ ਬਹੁਤਾ ਇਹਨਾਂ ਦਾ ਜਿਹੜਾ ਨਾ ਇਹਨਾਂ ਦੇ ਕਿਸੇ ਲੀਡਰ 'ਤੇ ਕਿਸੇ ਤਰ੍ਹਾਂ ਦਾ ਕੋਈ ਛਿੱਟਾ ਹੈਗਾ, ਅਤੇ ਇਸ ਕਰਕੇ ਮੈਂ ਪਲੇਟਫਾਰਮ ਇੱਕ ਚੁਣਨ ਦੀ ਖਾਤਰ ਜਿਹੜਾ ਇੱਕ ਲੋਕਾਂ ਦੀ ਗੱਲ ਕਰਨ ਵਾਸਤੇ ਜਿਹੜਾ ਚੁਣਿਆ, ਉਸ ਕਰਕੇ ਮੈਂ ਇਹ BJP ਜੁਆਇਨ ਕੀਤੀ।
ਜਿਹੜੀ ਪਾਰਟੀ ਅੱਜ ਦੇ ਟਾਈਮ ਦੇ ਵਿੱਚ ਚੌਥੇ ਨੰਬਰ ਤੇ, ਆਪਾਂ ਛੋਟੀ ਪਾਰਟੀ ਕਹਿ ਸਕਦੇ ਹਾਂ ਚਾਰਾਂ 'ਚ, ਉਹ ਪਾਰਟੀ ਚੁਣਨਾ ਤੁਹਾਨੂੰ ਲੱਗਦਾ ਕਿ ਸਹੀ ਫੈਸਲਾ?
ਨਹੀਂ, ਇਹ ਪਾਰਟੀ ਛੋਟੀ ਨਹੀਂ, ਤੁਸੀਂ ਭੁਲੇਖੇ ਚੋਂ ਗੱਲ ਕਰ ਰਹੇ ਹੋ। ਮੈਂ ਤੁਹਾਨੂੰ ਦੱਸ ਰਿਹਾ ਵੀ ਐਮਪੀ ਦੇ ਇਲੈਕਸ਼ਨ ਵਿੱਚ ਪੰਤਾਲੀ ਹਜ਼ਾਰ ਵੋਟ ਪਈ ਹੈ, ਅਠਾਰਾਂ ਹਜ਼ਾਰ ਤੇ ਜਿੱਤੀ ਹੋਈ ਹੈ। ਨੈਸ਼ਨਲ ਪਾਰਟੀ ਹੈ, ਉਹ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਤੁਸੀਂ ਆਪਣੀ ਜਾਣਕਾਰੀ ਦਰੁਸਤ ਕਰੋ ਕਿ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਹੈ।
Punjab ਦੇ ਵਿੱਚ ਤਾਂ ਉਸ ਤਰ੍ਹਾਂ ਦਾ ਅਜੇ ਤੱਕ ਇਹਨਾਂ ਦਾ ਪ੍ਰਭਾਵ ਹੈ ਮੰਨਿਆ ਨਹੀਂ ਨਾ ਜਾਂਦਾ, ਜਿਵੇਂ akalidal ਹੋਇਆ, congress ਹੋ ਗਈ, ਆਮ ਆਦਮੀ ਪਾਰਟੀ ਹੋ ਗਈ।
ਉਹ ਫਿਰ ਪਾਰਟੀ ਦੀ ਗੱਲ ਹੈ ਨਾ। ਇਹ ਹੁਣ akalidal ਦਾ ਸਰਕਾਰ ਜਿੰਨਾ ਚਿਰ ਤਿੰਨ ਵਾਰੀ ਤਾਂ ਪੂਰੀ ਫੁੱਲ ਫਲੈਜ ਸਰਕਾਰ ਰਹੀ ਹੈ, ਉਹਦੇ ਵਿੱਚ ਰਹੇ ਨੇ ਭਾਈਵਾਲ। ਇਹ ਉਹ ਅਲੱਗ ਗੱਲ ਹੈ ਕਿ ਜਿਹੜਾ ਛੋਟਾ ਭਰਾ ਹੁੰਦਾ ਜਾਂ ਕੰਮ ਕਰਨ ਵਾਲਾ ਬੰਦਾ ਹੁੰਦਾ, ਆਪਾਂ ਪੇਂਡੂ ਜ਼ਿਮੀਂਦਾਰਾਂ 'ਚ ਵੀ ਵੇਖੀ, ਜਿਹੜਾ ਬੰਦਾ ਬਾਹਰ ਅੰਦਰ ਜਾਣ ਵਾਲਾ ਮੋਹਰੀ ਹੈ, ਉਹਦਾ ਹੀ ਸਾਰਾ ਕੁਝ ਹੁੰਦਾ, ਜਿਹੜੇ ਕੰਮ ਕਰਨ ਵਾਲੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਹੁੰਦਾ। ਤੋ ਇਸ ਕਰਕੇ ਐਸੀ ਨਹੀਂ ਗੱਲ ਹੈਗੀ, ਚੰਗੇ ਲੀਡਰ ਇਹਨਾਂ ਦੇ ਵਿੱਚ ਹੈਗੇ ਵੀ ਹੈ। ਤੋ ਆਉਣ ਵਾਲੇ ਸਮੇਂ ਵਿੱਚ ਜਦੋਂ ਕਿਤੇ ਮੌਕਾ ਮਿਲੂਗਾ, ਜਦੋਂ ਖੁੱਲ੍ਹ ਕੇ ਆਪਣੇ ਤੌਰ 'ਤੇ ਇੰਡੀਪੈਂਡੈਂਟ ਕੰਮ ਕਰਦਾ, ਤਾਂ ਉਮੀਦ ਕਰਦੇ ਹਾਂ ਕਿ ਜਿਹੜੀ BJP ਦੀ ਸਰਕਾਰ ਹੈ, ਜੇਕਰ ਮੌਕਾ ਦਿੱਤਾ punjab ਦੇ ਲੋਕਾਂ ਨੇ ਤਾਂ ਸ਼ਾਇਦ ਕੁਝ ਚੰਗਾ ਕਰੂਗੀ, ਕਿਉਂਕਿ ਉਮੀਦ ਕਰ ਸਕਦੇ ਹਾਂ ਨਾ, ਗਰੰਟੀ ਤਾਂ ਕਿਸੇ ਦੀ ਵੀ ਨਹੀਂ ਹੈ। ਜੇ ਪਿਛਲਿਆਂ ਨੇ ਨਹੀਂ ਕੀਤਾ ਤੇ ਅਸੀਂ ਕਹਿ ਹੀ ਸਕਦੇ ਹਾਂ, ਉਮੀਦ ਕਰਦੇ ਹਾਂ ਫਿਰ ਜਦੋਂ ਸਮਾਂ ਆਊਗਾ ਉਦੋਂ ਇਸ ਗੱਲ 'ਤੇ ਵਿਚਾਰ ਕੀਤਾ ਜਾਊਗਾ।
ਦੋ ਹਜ਼ਾਰ ਸਤਾਈ ਦੇ ਲਈ ਤੁਸੀਂ ਵੀ ਦਾਅਵੇਦਾਰੀ ਠੋਕ ਰਹੇ ਹੋ ਦੁਬਾਰਾ, ਦੋ ਹਜ਼ਾਰ ਸਤਾਈ ਦੇ ਵਿੱਚ ਐਮਐਲਏ ਦੀ ਚੋਣ ਤੁਸੀਂ ਲੜਨਾ ਚਾਹੁੰਦੇ ਹੋ?
ਦੇਖਾਂਗੇ ਜੀ, ਇਹ ਤਾਂ ਮੌਕਾ ਹੈ, ਆਪਾਂ ਡੇਢ ਸਾਲ ਪਿਆ ਜੇ ਕੰਮ ਕਰਨਾ।
ਹੁਣ ਤਿਆਰੀ ਕਰ ਦਿੱਤੀ ਸ਼ੁਰੂ ਤੁਸੀਂ?
ਨਹੀਂ, ਤਿਆਰੀ ਨੂੰ ਕਿਹੜਾ ਕੋਈ ਐਗਜ਼ਾਮ ਹੈ ਜਿਹੜੇ ਕੋਈ ਕਿਤਾਬਾਂ ਪੜ੍ਹਨੀਆਂ।
ਹੂੰ
ਲੋਕਾਂ ਦੀ ਭਲਾਈ ਦੀ ਗੱਲ ਸੱਚੇ ਤੌਰ 'ਤੇ ਕਹਿਣ ਦੀ ਮੇਰੀ ਪਹਿਲਾਂ ਤੋਂ ਆਦਤ ਹੈਗੀ, ਉਹੀ ਗੱਲ ਮੈਂ ਹੁਣ ਕਹਿਣੀ ਹੈ। ਉਹਨੂੰ ਕੋਈ ਵੋਟਾਂ ਦੀ ਤਿਆਰੀ ਸਮਝ ਲਏ, ਉਹਨੂੰ ਕੋਈ ਰੂਟੀਨ ਦੀ ਗੱਲ ਕਰ ਲਵੇ। ਜਦੋਂ ਵੋਟਾਂ ਨੇੜੇ ਆ ਗਈਆਂ ਤਾਂ ਆਪਾਂ ਉਹਨੂੰ ਵੋਟਾਂ ਨਾਲ ਜੋੜ ਦਿੰਦੇ ਹਾਂ। ਤਾਂ ਮੇਰਾ ਕੋਈ ਇਹੋ ਜਿਹਾ ਰੁਝਾਨ ਨਹੀਂ ਰਿਹਾ ਕਿ ਮੈਂ ਵੋਟਾਂ ਕਰਕੇ ਹੀ ਮਤਲਬ ਆਪਣੀ ਗੱਲ ਕਰਨੀ ਹੈ। ਹੁਣ ਵੀ ਤਾਂ ਮੈਂ ਕਿਹੜਾ ਇਲੈਕਸ਼ਨ ਲੜ ਰਿਹਾ, ਪਰ ਗੱਲ ਜੇ ਵੋਟਾਂ ਹੈਗੀਆਂ ਤਾਂ ਗੱਲ ਕਰਨੀ ਪੈਣੀ ਹੈ। ਤਾਂ
ਪ੍ਰਚਾਰ ਕਰਨ ਜਾ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ, ਕੀ ਫੀਡਬੈਕ ਮਿਲ ਰਿਹਾ ਲੁਧਿਆਣੇ ਦੇ ਵਿੱਚ, ਵੈਸਟ ਦੇ ਵਿੱਚ?
ਠੀਕ ਹੈ ਜੀ, ਫੀਡਬੈਕ ਨੂੰ ਤਾਂ ਜੇ ਪੋਲੀਟੀਕਲ ਗੱਲ ਕਰਨੀ ਤਾਂ ਹਰ ਇੱਕ ਨੂੰ ਆਪਣੀ ਪਾਰਟੀ ਹੀ ਵੱਡੀ ਲੱਗਦੀ ਹੁੰਦੀ ਹੈ। ਰਿਜ਼ਲਟ ਆਉਣ ਵਾਲੇ ਸਮੇਂ 'ਚ ਦੱਸ ਦੇਣਗੇ ਵੀ ਕੌਣ ਹੈਗਾ। ਤੋ ਸਤਾਈ ਦਾ ਜਿਹੜਾ ਇਲੈਕਸ਼ਨ ਆ ਉਹ ਇੰਪੋਰਟੈਂਟ ਰਹੂਗਾ, ਕਿਉਂਕਿ ਬਾਈ ਇਲੈਕਸ਼ਨ ਹੈ। ਬਾਈ ਇਲੈਕਸ਼ਨ 'ਚ ਸਰਕਾਰੀ ਹੱਥਕੰਡੇ ਹਮੇਸ਼ਾ ਹੀ ਹਾਵੀ ਹੁੰਦੇ ਆ, ਜਿਹੜੀਆਂ ਵੀ ਸਰਕਾਰਾਂ ਹੁੰਦੀਆਂ ਤਕਰੀਬਨ ਜਿਹੜਾ ਹਰ ਪਲੜਾ ਉਸ ਪਾਸੇ ਝੁਕਦਾ। ਪਰ ਕਿਉਂਕਿ ਇਹ ਸਰਕਾਰ ਦੀ ਕਾਰਗੁਜ਼ਾਰੀ ਬਹੁਤੀ ਵਧੀਆ ਨਹੀਂ ਰਹੀ ਪਿਛਲੇ ਤਿੰਨ ਸਾਲਾਂ ਦੀ, ਤਾਂ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਹੈਗਾ ਇਹਨਾਂ ਪ੍ਰਤੀ ਜਿਹੜੀ ਨਾਰਾਜ਼ਗੀ ਵੀ ਹੈਗੀ ਹੈ। congress ਪਾਰਟੀ ਜਿਹੜੀ ਹੈਗੀ ਉਹਦੇ ਬਾਰੇ ਤੁਹਾਨੂੰ ਪਤਾ ਹੀ ਕਿ ਦੋ ਵਾਰ ਸਰਕਾਰ ਬਣਾਉਣ ਦੇ ਬਾਵਜੂਦ ਵੀ ਜਿਸ ਤਰ੍ਹਾਂ ਦਾ ਅਕਾਲੀਆਂ ਵੱਲੋਂ ਜਿਹੜਾ ਵਪਾਰ ਸ਼ੁਰੂ ਕੀਤਾ ਗਿਆ ਸੀ ਚਿੱਟੇ ਦਾ, ਤੇ ਉਹਨੂੰ ਜਿਵੇਂ ਵਧਾਇਆ ਫੁਲਾਇਆ ਇਹਨਾਂ ਨੇ, ਤੇ ਉੱਥੋਂ ਮਤਲਬ ਲੋਕ ਇਹਨਾਂ ਨਾਲ ਵੀ ਨਫ਼ਰਤ ਕਰਦੇ ਆ।
ਆਮ ਆਦਮੀ ਪਾਰਟੀ ਤੇ ਦਾਅਵੇ ਕਰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਹਾਂ, ਭ੍ਰਿਸ਼ਟਾਚਾਰ ਖਤਮ ਕਰਤਾ, ਉਦਯੋਗ ਕ੍ਰਾਂਤੀ ਸ਼ੁਰੂ ਕਰਤੀ, ਸਿੱਖਿਆ ਕ੍ਰਾਂਤੀ ਚੱਲ ਰਹੀ ਹੈ।
ਉਹ ਤਾਂ ਦਾਅਵੇ ਸਾਰੇ ਹੀ ਕਰਦੇ ਆ। ਇਹ ਤਾਂ ਤਿੰਨ ਸਾਲਾਂ ਵਾਲੇ ਜਿਹੜੇ ਹੁਣ ਤੱਕ ਉਦੋਂ ਪਿੱਛੇ ਤੁਸੀਂ ਬਾਨਵੇਂ ਤੋਂ ਲਾ ਲਓ, ਠੀਕ ਹੈ, ਅੱਠ ਤੇ ਬਾਈ ਤੀਹ ਸਾਲ ਪੁਰਾਣੇ ਤੇ ਤਿੰਨ ਇਹਨਾਂ ਦੇ, ਤੇਤੀ ਸਾਲ punjab ਦੀ ਬਰਬਾਦੀ ਹੋ ਰਹੀ ਹੈ।
ਹੂੰ
ਕਿਹਨੇ ਕੀਤੀ ਹੈ? ਪੋਲੀਟੀਕਲ ਲੋਕਾਂ ਨੇ ਕੀਤੀ ਹੈ। ਦਾਅਵੇ ਕਰਦੇ।
ਕੋਈ ਬਦਲਾਅ ਤੁਹਾਨੂੰ ਦਿਸਿਆ ਤਿੰਨ ਸਾਲਾਂ 'ਚ?
ਹਾਂ, ਬਿਲਕੁਲ ਬਦਲਾਅ। Punjab ਦੇ ਵਿੱਚ ਨਸ਼ਾ ਹੋਰ ਮਹਿੰਗਾ ਹੋ ਗਿਆ, ਨਸ਼ਾ ਹੋਰ ਵੱਧ ਗਿਆ, ਕਰਪਸ਼ਨ ਜਿਹੜੀ ਪੰਜ ਗੁਣਾ ਹੋ ਗਈ ਹੈ, ਹੋਰ ਹਰ ਤਰ੍ਹਾਂ ਦਾ ਜਿਹੜਾ ਇਸ਼ਤਿਹਾਰਬਾਜ਼ੀ ਹੈ ਉਹ ਤੁਹਾਡੇ ਸਾਹਮਣੇ ਹੈ। ਤਾਂ ਬਹੁਤ ਵੱਡਾ ਬਦਲਾਅ ਹੈ। ਬਦਲਾਅ ਕਿਉਂ ਨਹੀਂ? ਬਦਲਾਅ ਤਾਂ ਲੈ ਕੇ ਆਂਦਾ ਇਹਨਾਂ ਨੇ, ਪਰ ਉਹਨੂੰ ਬਦਲੇ ਦੇ ਰੂਪ 'ਚ ਹੋ ਗਿਆ, ਬਦਲਾਅ ਨਹੀਂ ਹੋਇਆ, ਉਹ ਬਦਲਾ ਲੈ ਗਿਆ ਵੀ ਜੇ ਤੁਸੀਂ ਸਾਨੂੰ ਚੁਣ ਹੀ ਲਿਆ ਤਾਂ ਹੁਣ ਬਦਲਾ ਲੈ ਕੇ ਤੁਹਾਨੂੰ ਦੱਸਾਂਗੇ ਵੀ ਅਸੀਂ ਕੌਣ।
ਤੁਸੀਂ ਕੀ ਦੇਖਦੇ ਹੋ ਲੁਧਿਆਣਾ ਵੈਸਟ ਦਾ ਨਤੀਜਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਤੇ ਦਿੱਲੀ ਵਾਲੀ ਸਾਰੀ ਟੀਮ ਇੱਥੇ ਬੈਠੀ ਆ, ਇੱਕ ਜੰਗ ਦੀ ਤਰ੍ਹਾਂ ਆਮ ਆਦਮੀ ਪਾਰਟੀ ਇਸ ਚੋਣ ਨੂੰ ਲੜ ਰਹੀ ਹੈ।
ਹਾਂ ਬਿਲਕੁਲ, ਇਸ ਤਰ੍ਹਾਂ ਹੁੰਦਾ ਹੀ ਹੈ ਨਾ ਸਰਕਾਰਾਂ ਦੇ ਜਦੋਂ ਹਾਲਾਤ। ਸਟੇਕ ਆਫ ਦਿੱਲੀ ਦੇ ਵਿੱਚੋਂ ਇਹਨਾਂ ਦੀ ਜਿਹੜੀ ਸ਼ਰਮਨਾਕ ਹਾਰ ਤੁਹਾਡੇ ਸਭ ਦੇ ਸਾਹਮਣੇ ਹੈਗੀ ਹੈ। ਤੋ ਅੱਜ ਸਾਰੇ ਤਾਂ ਉੱਥੇ ਵਿਹਲੇ, ਦਿੱਲੀ ਕਿਹੜਾ ਕੰਮ ਹੈ ਕੋਈ, ਤੋ ਇਸ ਕਰਕੇ ਸਾਰੇ ਬੈਠੇ ਆ ਵੀ kejriwal ਸਾਹਿਬ ਨੂੰ ਜਿਹੜਾ ਇਹਨਾਂ ਨੇ ਰਾਜ ਸਭਾ 'ਚ ਭੇਜਣਾ। ਇਸ ਕਰਕੇ ਮਤਲਬ ਉਹ ਬੰਦਾ ਜਿਹੜਾ ਕਿ ਆਲਰੇਡੀ ਮੈਂਬਰ ਪਾਰਲੀਮੈਂਟ ਹੈ, ਜਿਹੜਾ ਕਿ ਆਲਰੇਡੀ ਇੱਕ ਆਪਣੀ ਡਿਊਟੀ ਨਿਭਾ ਰਿਹਾ ਹੈ ਜਿਹੜੀ ਉਹਨੂੰ ਦਿੱਤੀ ਗਈ ਹੈ, ਉਹ ਤੋਂ ਡਿਊਟੀ ਵਾਪਸ ਲੈ ਕੇ ਤੇ ਇੱਕ ਮਤਲਬ ਉਹਨੂੰ ਥੱਲੇ ਵਾਲੀ ਡਿਊਟੀ ਦੇਣ ਵਾਲੀ ਗੱਲ ਹੈਗੀ ਹੈ। ਅਦਰਵਾਈਜ਼ ਕੋਈ ਐਮ ਐਲ ਏ ਨੂੰ ਕਿਸੇ ਨੂੰ ਕੋਈ ਹੋਰ ਵੀ ਦਿੱਤੀ ਜਾ ਸਕਦੀ ਸੀ ਸੀਟ। ਤੋ ਇਹ ਮਤਲਬ ਸਮਝ ਤੋਂ ਬਾਹਰ ਹੈ ਸਰਕਾਰੀ ਜਿਹੜੀਆਂ ਹੁੰਦੀਆਂ ਸਾਜ਼ਿਸ਼ਾਂ, ਇਹਦੇ ਬਾਰੇ ਕੁਛ ਲੋਕਾਂ ਨੂੰ ਜਿਹੜਾ ਹੁੰਦਾ ਨੇੜੇ ਵਾਲੇ ਉਹਨਾਂ ਨੂੰ ਸਾਹਮਣੇ ਆ ਜਾਂਦਾ ਪਤਾ, ਜਿਵੇਂ ਪਤਾ ਹੀ ਰਾਜ ਸਭਾ ਦੀ ਸੀਟ ਜਿਹੜੀ ਹੈਗੀ ਚਾਹੀਦੀ ਇਹਨਾਂ ਨੂੰ, ਤੋ ਇਹੀ ਕਾਰਨ ਸੀ ਜਿਹੜੀ ਇਹ ਇਹਨਾਂ ਨੂੰ ਦਿੱਤੀ। ਕੋਸ਼ਿਸ਼ ਵੀ ਕਰ ਰਹੇ, ਜ਼ੋਰ ਵੀ ਲਾਉਣਗੇ, ਤੋ ਜੋ ਰਿਜ਼ਲਟ ਹੈ ਉਹ ਸਮਾਂ ਦੱਸਣਗੇ। ਅਸੀਂ ਤਾਂ ਇਹੀ ਕਹਿੰਦੇ ਕਿ ਜੇ ਪਿਛਲੀਆਂ ਵੋਟਾਂ ਦੇ ਵਿੱਚ ਜਿੱਤ ਕੇ ਹਟੀ ਹੈ BJP, ਤਾਂ ਉਮੀਦ ਕਰਦੇ ਹਾਂ ਲੋਕ ਫਿਰ ਜਾਗਦੇ ਹੋਏ ਵੋਟ ਪਾ ਕੇ BJP ਦੇ ਜਿਹੜਾ ਉਮੀਦਵਾਰ ਹੈ ਉਹਨੂੰ ਹੀ ਜੇਤੂ ਬਣਾਉਣਗੇ। ਔਰ ਖਾਸ ਤੌਰ 'ਤੇ ਜਿਹੜਾ ਭਾਰਤ ਭੂਸ਼ਣ ਆਸ਼ੂ ਹੈ, ਇਹਦੇ ਜਿਹੜਾ ਹੈਗਾ ਆਪਣੇ ਕਿਰਦਾਰ ਕਰਕੇ ਸਭ ਲੋਕਾਂ ਦੀਆਂ ਅੱਖਾਂ ਵਿੱਚ ਬਹੁਤ ਨੀਵੀਂ ਥਾਂ 'ਤੇ ਬੈਠਾ ਹੈ।
ਨਹੀਂ, ਭਾਰਤ ਭੂਸ਼ਣ ਆਸ਼ੂ ਨੂੰ ਤੁਸੀਂ ਬੜਾ ਟਾਰਗੇਟ ਕਰ ਰਹੇ ਹੋ, ਪਰ ਆਸ਼ੂ ਤਾਂ ਹੁਣ ਵੀ ਇਹੀ ਗੱਲ ਕਹਿ ਰਿਹਾ ਕਿ ਜੇ ਮੈਂ ਜਿੱਤ ਗਿਆ ਤਾਂ ਸਾਰਿਆਂ ਨੂੰ ਬੰਦੇ ਬਣਾ ਦੂੰ।
ਤਾਂ ਉਹੀ ਤਾਂ ਗੱਲ ਹੈ ਫਿਰ, ਇਹਦਾ ਮਤਲਬ ਬੰਦੇ ਹੈ ਨਹੀਂ ਕਿ ਕੋਈ ਪਹਿਲਾਂ ਹੋਰ ਕੋਈ ਵਸਦੇ ਨੇ ਜਿਹੜਾ ਇਹ ਬੰਦੇ ਬਣਾਊਗਾ। ਮੈਂ ਤਾਂ ਮੈਨੂੰ ਨਹੀਂ ਪਤਾ, ਇਹੋ ਜਿਹੀ ਗੱਲ ਤੁਹਾਡੇ ਤੁਸੀਂ ਕਿਤੋਂ ਸੁਣੀ ਹੋਣੀ ਹੈ ਵੀ ਕਿਹਨੂੰ ਬੰਦੇ ਬਣਾ ਦੂਗਾ, ਕਿ ਪਹਿਲਾਂ ਇੱਥੇ ਇਨਸਾਨ ਨਹੀਂ ਰਹਿੰਦੇ, ਇੱਥੇ ਕੋਈ ਹੋਰ ਭੂਤ ਪ੍ਰੇਤ ਰਹਿੰਦੇ ਆ। ਤੋ ਜਿਹੜੇ ਆਪ ਉਹੋ ਜਿਹੇ ਕਿਰਦਾਰ, ਉਹੋ ਜਿਹੀਆਂ ਸ਼ਕਲਾਂ, ਉਹੋ ਜਿਹੇ ਮਤਲਬ ਜਿਹੜਾ ਕਾਰ ਵਿਹਾਰ ਨਾਲ ਸੰਬੰਧ ਰੱਖਦੇ ਲੋਕ ਆ, ਉਹਨਾਂ ਨੂੰ ਆਪਦੇ ਵਰਗੇ ਲੱਗਦੇ ਹੁੰਦੇ ਆ। ਤੋ ਜਿਹੜਾ ਨੀਚ ਆਦਮੀ ਹੈ, ਕਿਰਦਾਰ ਵਾਲਾ ਆਦਮੀ, ਉਹਨੂੰ ਨੀਚ ਕਹਿਣਾ ਕੋਈ ਉਹ ਨਹੀਂ ਹੈ। ਸਾਡੇ ਲੋਕ ਮਾੜੇ ਨੂੰ ਮਾੜਾ ਕਹਿੰਦੇ ਨਹੀਂ ਹੈਗੇ। ਇਸ ਕਰਕੇ ਕਿਰਦਾਰ ਕੁਸ਼ੀ ਨਹੀਂ ਹੈ, ਇਹ ਬਿਲਕੁਲ ਸੱਚ ਹੈਗਾ ਕਿ ਜਿਹੜੇ ਬੰਦੇ ਨੇ ਲੋਕਾਂ ਦੀ ਬੇਇੱਜ਼ਤੀ ਕੀਤੀ ਹੈ, ਔਰਤਾਂ ਦੀ ਬੇਇੱਜ਼ਤੀ ਕੀਤੀ ਹੈ, ਕਰਪਸ਼ਨ ਕੀਤੀ ਹੈ, ਹਰ ਇੱਕ ਮਾਮਲੇ 'ਚ ਕਤਲਾਂ ਦੀ ਜ਼ਿੰਮੇਵਾਰੀਆਂ ਜਿਹੜੀਆਂ ਅਜੇ ਉਹਦੇ ਸਿਰ 'ਤੇ ਪੈਂਡਿੰਗ ਪਈਆਂ ਬਾਨਵੇਂ ਦੇ ਵਿੱਚ ਅੱਤਵਾਦ ਦੇ ਸਮੇਂ ਦੇ ਕਤਲੇ ਦੇ ਖਾਤੇ 'ਚ ਬੋਲਦੇ, ਇਹ ਤੋਂ ਵੱਧ ਹੋਰ ਕੀ ਭੈੜਾ ਚਿਹਰਾ ਹੋ ਸਕਦਾ। ਤੇ
ਰਾਣਾ ਗੁਰਜੀਤ ਇੱਥੇ ਪ੍ਰਚਾਰ ਦੀ ਜਿਹੜੀ ਮੁਹਿੰਮ ਸੰਭਾਲ ਰਹੇ ਨੇ, ਇੰਚਾਰਜ ਨੇ, ਉਹ ਕਹਿੰਦੇ ਆ ਕਿ ਇਹਦੇ ਵਰਗਾ ਤਾਂ ਬੰਦਾ ਹੀ ਨਹੀਂ, ਕੰਮ ਕਰਾ ਸਕਦਾ, ਜੁਰਤ ਵਾਲਾ ਬੰਦਾ ਉਹ ਤਾਂ।
ਚਲੋ ਉਹਨਾਂ ਦੇ ਆਪਣੇ ਨਿੱਜੀ ਵਿਚਾਰ ਹੋਣਗੇ। ਮੈਂ ਤਾਂ ਜਿਹੜਾ ਇਹਦੇ ਲੋਕਲ ਹੋਣ ਕਰਕੇ ਪੱਚੀ ਸਾਲ ਤੋਂ ਬਸ਼ਿੰਦਾ ਮੈਂ ਹੈਗਾ, ਮੈਂ ਜਿਹਨੂੰ ਪਹਿਲਾਂ ਦਾ ਵੀ ਜਾਣਦਾ ਸੀਗਾ, ਅਤੇ ਅੱਜ ਵੀ ਕਿਹੜਾ ਮਤਲਬ ਸੁਧਰਿਆ ਹੋਇਆ, ਅੱਜ ਵੀ ਇਹਦਾ ਦਿਮਾਗ ਉਨਾ ਹੀ ਖਰਾਬ ਹੈਗਾ। ਤੇ ਇਸ ਕਰਕੇ ਵੈਸਟ ਦੇ ਲੋਕ ਜਿਹੜੇ ਹੈਗੇ ਆ ਜਾਗਦੇ ਹੋਏ ਵੋਟ ਪਾਉਣ। ਇਹੋ ਜਿਹੇ ਨੀਚ ਲੋਕਾਂ ਨੂੰ ਤਾਂ ਅਸੀਂ ਵੀ ਵਿਧਾਨ ਸਭਾ ਦੀਆਂ ਪੌੜੀਆਂ 'ਤੇ ਚੜ੍ਹਨ ਦਾ ਮੌਕਾ ਨਾ ਦਈਏ ਤਾਂ ਚੰਗੀ ਗੱਲ ਹੈ। ਬਾਕੀ ਬਾਕੀ ਦੇ ਜਿਹੜੇ ਕੈਂਡੀਡੇਟ ਹੈਗੇ ਆ, BJP ਦਾ ਸਾਫ਼ ਸੁਥਰਾ ਕੈਂਡੀਡੇਟ ਹੈ। ਹੋਰ ਵੀ ਜੇ ਕਿਸੇ ਨੂੰ ਕੈਂਡੀਡੇਟ ਚੰਗਾ ਲੱਗਦਾ ਹੋਵੇ ਤਾਂ ਕੋਈ ਦਿੱਕਤ ਨਹੀਂ, ਹਰ ਇੱਕ ਬੰਦੇ ਨੇ ਆਪਣੇ ਵਿਵੇਕ ਨਾਲ ਵੋਟ ਪਾਉਣੀ ਹੈ। ਪਰ ਇਹੋ ਜਿਹੇ ਕਿਰਦਾਰ ਜਿਹੜੇ ਹੈਗੇ ਆ ਉਹ ਵਿਧਾਨ ਸਭਾ ਦੇ ਵਿੱਚ ਦੁਬਾਰਾ ਜੇ ਵੈਸਟ ਤੋਂ ਜਾਣ ਤਾਂ ਫਿਰ ਇਹ ਵੈਸਟ ਦੇ ਲੋਕਾਂ ਦੀ ਮਤਲਬ ਇੱਕ ਹਾਰ ਦੇ ਤੌਰ 'ਤੇ ਵੇਖਿਆ ਜਾਊਗਾ। ਇਸ ਬੰਦੇ ਨੂੰ ਤਾਂ ਚੌਥੇ ਨੰਬਰ 'ਤੇ ਆਉਣਾ ਚਾਹੀਦਾ ਸੀ, ਕਿਉਂਕਿ ਜਦੋਂ ਇਹ ਮੰਤਰੀ ਸੀਗਾ ਉਦੋਂ ਹੀ ਪੰਤਾਲੀ ਹਜ਼ਾਰ ਵੋਟ ਥੱਲੇ ਲਿਆ ਕੇ ਇਹਨੂੰ ਹਰਾਇਆ ਸੀ ਵੈਸਟ ਦੇ ਲੋਕਾਂ ਨੇ। ਅਤੇ ਅੱਜ ਤਾਂ ਮਤਲਬ ਉਸ ਤੋਂ ਵੀ ਮਾੜੀ ਹਾਲਤ 'ਚ, ਦੋ ਵਾਰ ਜੇਲ੍ਹ ਕੱਟ ਕੇ ਆਇਆ, ਘਰ ਵਾਲੀ ਇਹਦੀ ਕੌਂਸਲਰ ਹਾਰ ਕੇ ਹਟੀ ਹੈ, ਅਤੇ ਅੱਜ ਵੀ ਜੇ ਇਹ ਕੰਪੀਟੀਸ਼ਨ 'ਚ ਹੈਗਾ ਤਾਂ ਅਫਸੋਸ ਦੀ ਗੱਲ ਹੈ।
ਪਰ ਕਿਉਂਕਿ ਆਪਸ਼ਨ ਨਹੀਂ ਹੁੰਦੀ ਲੋਕਾਂ ਕੋਲ, ਪਾਰਟੀਆਂ ਨਵੇਂ ਬੰਦਿਆਂ ਨੂੰ ਉੱਠਣ ਹੀ ਨਹੀਂ ਦਿੰਦੀਆਂ।
ਕੁਛ ਤਾਂ ਫਿਰ ਉਹਨਾਂ ਕੋਲੇ ਹੋਊਗਾ ਜੇ ਅਜੇ ਵੀ ਲੋਕ ਉਹਨਾਂ ਦੇ ਨਾਲ, ਤੁਸੀਂ ਕਹਿ ਰਹੇ ਹੋ ਕਿ ਉਹ ਕੰਪੀਟੀਸ਼ਨ ਦੇ ਵਿੱਚ ਹੈ।
ਮੈਂ ਦੱਸਿਆ ਤਾਂ ਤੁਹਾਨੂੰ ਪਾਪਾ, ਜਿਹੜੀ ਇਹ ਸਾਰੀ ਗੱਲਬਾਤ ਦਾ ਨਿਚੋੜ ਹੀ ਹੈ ਕਿ ਲੋਕ ਜਿਹੜੇ ਪਾਰਟੀਆਂ ਨਾਲ ਜੁੜੇ ਹੋਏ ਆ, ਤਾਂ ਪਾਰਟੀ ਦੀਆਂ ਜਿਹੜੀ ਹੋਏ ਵੋਟਾਂ ਉਹ ਪੈ ਹੀ ਜਾਂਦੀਆਂ, ਬੰਦਾ ਭਾਵੇਂ ਕਿਹੋ ਜਿਹਾ ਹੋਵੇ।
ਹੂੰ
ਤਾਂ ਬਲ ਇਹਨਾਂ ਤੋਂ ਉੱਪਰ ਉੱਠਣਾ ਚਾਹੀਦਾ। ਜੂਨ ਦਾ ਮਹੀਨਾ ਹੈ, ਸਿੱਖਾਂ ਦਾ ਘਾਣ ਹੋਇਆ, ਦਰਬਾਰ ਸਾਹਿਬ ਦੇ ਹਮਲੇ ਦਾ ਮਹੀਨਾ ਹੈਗਾ, ਇਹਦੇ ਵਿੱਚ congress ਪਾਰਟੀ ਦਾ ਕੀ ਰੋਲ ਰਿਹਾ ਸੀ ਸਭ ਨੂੰ ਪਤਾ। ਤਾਂ ਘੱਟੋ ਘੱਟ ਸੱਠ ਹਜ਼ਾਰ ਸਿੱਖ ਜਿਹੜੇ ਹੈਗੇ ਆ ਇਸ ਕਾਂਸਟੀਚੁਐਂਸੀ 'ਚ ਰਹਿੰਦੇ ਆ, ਜੇ ਉਹੀ ਜਾਗ ਪੈਣ ਤਾਂ ਇਹਨਾਂ ਦਾ ਬਾਟਾ ਮਾਂਜਿਆ ਜਾਣਾ। ਤਾਂ ਉਮੀਦ ਕਰਦੇ ਹਾਂ ਕਿ ਜਿਹੜਾ ਇਸ ਵਾਰ ਜਾਗ ਕੇ।
ਹੂੰ ਇੰਟਰਨਲ politics ਜਿਹੜੀ congress ਪਾਰਟੀ ਦੀ, ਅੱਧੇ ਲੀਡਰ ਆਉਂਦੇ ਆ ਪ੍ਰਚਾਰ ਕਰਨ, ਅੱਧੇ ਨਹੀਂ ਆਉਂਦੇ, ਜਿਹੜੇ ਆਉਂਦੇ ਆ ਉਹ ਪਾਸੇ ਆਸੇ ਕਰ ਜਾਂਦੇ ਆ। ਤਾਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਆਸ਼ੂ ਅਜੇ ਵੀ ਇੰਨਾ ਸਟਰੋਂਗ ਹੈ ਕਿ ਜਿੱਤ ਸਕਦਾ ਉਹ?
ਦੇਖੋ, ਸਾਰੀ ਪਾਰਟੀ ਦਾ ਇਹ ਹਾਲ ਹੈ ਨਾ। ਦੇਖੋ, ਜਿਹੜਾ ਵੀ ਬੰਦਾ ਅੱਗੇ ਉਹਨੂੰ ਖਿੱਚਣ ਵਾਲੇ ਬਾਕੀ ਸਾਰੇ ਪਿੱਛੇ ਬੈਠੇ ਆ। ਇਹ ਸਿਆਸਤ ਬੜੀ ਗੰਦੀ ਖੇਡ ਹੈ। ਕੋਈ ਇਹ ਤਾਂ ਨਹੀਂ ਹੈ ਵੀ ਕੋਈ ਕਿਸੇ ਦਾ ਭਲਾ ਚਾਹੁੰਦਾ ਇੱਥੇ, ਕੋਈ ਕਿਸੇ ਦਾ ਸਗਾ ਨਹੀਂ, ਨਾ ਇਹਨਾਂ ਦਾ ਕੋਈ ਅਸੂਲ ਹੈ, ਨਾ ਇਹਨਾਂ ਦਾ ਕੋਈ ਦੋਸਤ ਹੈ, ਨਾ ਕੋਈ ਦੁਸ਼ਮਣ ਹੈ। ਜਿਹੜਾ ਗਾਂਹ ਹੋ ਗਿਆ ਉਹਨੂੰ ਮਾਰਨਾ ਤੇ ਪਿੱਛੇ ਖਿੱਚ ਕੇ ਲਾਉਣਾ, ਆਹ ਕੰਮ ਹੈ। ਤੇ ਇਹ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਦੌੜ ਹੈ ਸਾਰੀਆਂ ਪਾਰਟੀਆਂ ਦੇ ਵਿੱਚ ਹੈਗੀ, ਇਕੱਲੀ congress ਦੇ ਵਿੱਚ ਨਹੀਂ ਹੈਗੀ। ਤੋ ਇਹ ਜਿਹੜੇ ਚੀਜ਼ਾਂ ਵੀ ਮੰਦਭਾਗੀਆਂ, ਇਸੇ ਕਰਕੇ ਤਾਂ ਕੋਈ ਚੰਗੇ ਲੀਡਰ ਪੈਦਾ ਨਹੀਂ ਹੋਏ, ਨਵੀਂ ਲੀਡਰਸ਼ਿਪ ਨੂੰ ਪੈਦਾ ਹੋਣ ਦਾ ਮੌਕਾ ਹੀ ਨਹੀਂ ਦਿੰਦੇ। ਪਹਿਲੀ ਗੱਲ ਤਾਂ ਆਪ ਹੀ ਨਹੀਂ ਖੜਾ ਛੱਡਦੇ, ਜੇ ਆਉਣੇ ਤੇ ਗਾਂਹ ਇਹਨਾਂ ਦੇ ਪੁੱਤ ਪੋਤੇ ਗਾਂਹ ਤੁਰੇ ਫਿਰਦੇ। ਤੋ ਇਸ ਚੀਜ਼ ਤੋਂ punjab ਨੂੰ ਆਉਣ ਵਾਲੇ ਸਮੇਂ ਵਿੱਚ ਜਾਗਣ ਤੇ ਬਚਣ ਦੀ ਲੋੜ ਹੈ। ਨਵੀਂ ਲੀਡਰ
ਕੌਣ ਬਚਾ ਸਕਦਾ punjab ਨੂੰ?
punjab ਨੂੰ punjab ਦੇ ਲੋਕ ਬਚਾਉਣਗੇ। ਜਿਹਨੂੰ ਚੰਗੇ ਬੰਦੇ, ਕੋਈ ਅੱਛੇ ਲੋਕ, ਕਿਰਦਾਰ ਤੁਹਾਡੇ ਵਰਗੇ ਨੌਜਵਾਨਾਂ ਦੇ ਵਿੱਚ ਬੈਠੇ ਲੋਕ ਜਿਹੜੇ ਹੈਗੇ ਆ, ਵੱਖ-ਵੱਖ ਜਿਹੜੇ ਖਿੱਤਿਆਂ ਵਿੱਚ ਵਿਚਰਦੀਆਂ ਚੰਗੀਆਂ ਸ਼ਖਸੀਅਤਾਂ, ਉਹਨਾਂ ਦੇ ਵਿੱਚੋਂ ਯੰਗ ਨੌਜਵਾਨ, ਯੂਨੀਵਰਸਿਟੀਆਂ ਦੇ ਵਿੱਚੋਂ, ਹੋਰ ਉਹਨਾਂ ਚੀਜ਼ਾਂ ਦੇ ਵਿੱਚੋਂ ਜਿੱਥੇ ਕਿ ਅੱਛਾ ਕੰਮ ਕਰਦੇ ਬੰਦੇ ਦਿਖਾਈ ਦਿੰਦੇ ਹੋਣ, ਉੱਥੋਂ ਨਵੀਂ ਲੀਡਰਸ਼ਿਪ ਜਿਹੜੀ ਹੈ ਉਹਨੂੰ ਉੱਭਰਨ ਦਾ ਮੌਕਾ ਜੇ punjab ਮਿਲੂ ਦੇ ਵਿੱਚ ਉਹ ਆਊਗਾ।
BJP ਨੂੰ ਮੌਕਾ ਦੇ ਸਕਦੇ ਆ ਲੋਕ? ਤੁਹਾਨੂੰ ਕੀ ਨਜ਼ਰ ਆਉਂਦਾ ਭਵਿੱਖ ਦੇ ਵਿੱਚ?
ਆਪਸ਼ਨ ਨਹੀਂ ਹੈਗੀ ਕੋਈ BJP ਦੇ ਤੇ ਕੋਈ ਅਜੇ ਤੱਕ ਕੋਈ ਇਹੋ ਜਿਹਾ ਹੈ ਨਹੀਂ ਗਾ ਜਿਹੜਾ ਕਿ punjab ਦੀ ਬਰਬਾਦੀ ਦਾ ਸਿੱਧਾ ਇਲਜ਼ਾਮ ਹੋਵੇ।
ਹੂੰ
ਹੁਣ BJP ਕੱਲ੍ਹ ਨੂੰ ਸਰਕਾਰ ਆ ਕੇ ਕੀ ਕਰਦੀ ਹੈ ਇਹਦੇ ਬਾਰੇ ਤਾਂ ਉਮੀਦ ਹੀ ਕਰ ਸਕਦੇ ਨਾ ਚੰਗੇ ਦੀ ਅਸੀਂ।
ਹੂੰ
ਜੇ ਅੱਗੇ ਕਿਸੇ ਨੇ ਚੰਗਾ ਨਹੀਂ ਕੀਤਾ, ਠੀਕ ਹੈ, ਉਹ ਸੋਚ ਕੇ ਵੋਟਾਂ ਪਾਈਆਂ ਸੀ, ਚੰਗਾ ਸਮਝ ਕੇ ਕੀ ਪਾਇਆ ਸੀ।
ਹੂੰ
ਤੋ ਇੱਕ ਵਾਰੀ ਜਿਹੜਾ ਹੈਗਾ ਪੁਰਾਣੇ ਦੁਸ਼ਮਣ ਨੂੰ, ਪੁਰਾਣੇ ਕਾਤਲ ਨੂੰ, ਪੁਰਾਣੇ ਜਿਹੜਾ ਉਹ ਇਹਦੇ ਬਾਰੇ ਜਾਣਦੇ ਤੁਸੀਂ ਵੀ ਇਹਨੇ ਸਾਡੇ ਨਾਲ ਕੀਤਾ, ਉਹ ਤੋਂ ਤਾਂ ਬਚੀਏ ਨਾ।
ਹੂੰ
ਜਿਵੇਂ ਕਾਂਗਰਸੀਆਂ ਅਕਾਲੀਆਂ ਤੋਂ ਬਚਣ ਕਰਕੇ ਆਪ ਵਾਲੇ ਲਿਆਂਦੇ ਸੀ, ਹੁਣ ਇਹ ਵੀ ਨਾਲ ਰਲ ਗਏ, ਤੇ ਫਿਰ ਤਿੰਨਾਂ ਤੋਂ ਬਚਣ ਤੋਂ ਬਾਅਦ ਫਿਰ ਆਪਸ਼ਨ ਆਪਣੇ ਕੋਲ BJP ਰਹਿੰਦੀ ਹੈ।
ਹੂੰ ਹੂੰ
ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਸ਼ਾਇਦ ਲੋਕਾਂ ਦੇ ਜਾਗਰਤੀ ਨਾਲ ਇਹ ਚੀਜ਼ ਆਈ ਤਾਂ punjab ਦਾ ਸ਼ਾਇਦ ਕੁਝ ਭਲਾ ਹੋਵੇ।
ਐਕਸੈਪਟ ਹੋ ਜੂ BJP punjab ਦੇ ਪਿੰਡਾਂ 'ਚ? ਜਿਵੇਂ ਮਾਹੌਲ ਹੈ BJP ਦੇ ਪੱਖ 'ਚ ਇੰਨਾ ਨਹੀਂ ਹੁੰਦਾ ਪਿੰਡਾਂ 'ਚ, ਸ਼ਹਿਰਾਂ 'ਚ ਤਾਂ ਮੰਨਦੇ ਆ ਕਿ ਵੋਟ ਪਰਸੈਂਟੇਜ ਵਧਿਆ, ਪਿੰਡਾਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਲੋਕ ਮੰਨ ਜਾਣਗੇ ਇਹਨਾਂ ਨੂੰ, BJP ਨੂੰ ਅਪਣਾ ਲੈਣਗੇ?
ਪਿੰਡਾਂ ਦੇ ਵਿੱਚ ਦੇਖੋ ਡੇਢ ਸਾਲ ਹੈਗਾ, ਲੋਕ ਹਿੱਤ ਦੀ ਗੱਲ ਕਰਨ। punjab ਦੀ ਕਿਸਾਨੀ ਅਤੇ ਜਵਾਨੀ ਦੋਨੋਂ ਅੱਜ ਬੁਰੀ ਹਾਲਤ ਵਿੱਚ ਹੈਗੀ ਹੈ। ਜਵਾਨੀ ਜਿਹੜੀ ਹੈਗੀ ਹੈ ਨਸ਼ਿਆਂ ਨੇ ਮਾਰਤੀ, ਕਿਸਾਨੀ ਜਿਹੜੀ ਹੈਗੀ ਹੈ ਕਰਜ਼ਿਆਂ ਨੇ ਮਾਰ ਦਿੱਤੀ। ਅੱਜ ਜੇ ਸਾਨੂੰ ਖਸਖਸ ਦੀ ਖੇਤੀ ਵਾਸਤੇ ਕੋਈ ਚੀਜ਼ ਆਉਣ ਵਾਲੇ ਸਮੇਂ ਵਿੱਚ ਵਿਚਾਰਦਾ ਕੋਈ ਵੀ ਪਾਰਟੀ ਵਾਲਾ, ਅਤੇ ਕਿਉਂਕਿ ਇਹਨਾਂ ਦੀ ਸੈਂਟਰ ਸਰਕਾਰ ਹੈ, ਸੈਂਟਰ ਨੇ ਸਾਰਾ ਕੁਛ ਕਰਨਾ ਹੈ, ਉਨੱਤੀ ਤੱਕ ਅੱਗੇ ਹੈ। ਸਾਡੇ ਵਰਗੇ ਲੋਕ ਵੀ ਇਸ ਚੀਜ਼ ਦੇ ਹੱਕ ਵਿੱਚ ਹੈਗੇ ਆ, ਹੋਰ ਵੀ ਲੋਕ ਆਵਾਜ਼ ਉਠਾਉਂਦੇ ਆ, ਤੋ ਜੇ ਇਹ ਚੀਜ਼ ਜਿਹੜੀ ਵਿਚਾਰ ਲਈ ਤਾਂ punjab ਦੇ ਜਿਹੜੇ ਪਿੰਡਾਂ ਦੇ ਲੋਕ ਕਿਉਂ ਨਹੀਂ ਮੌਕਾ ਦੇਣਗੇ, ਜਿਨ੍ਹਾਂ ਦੇ ਪੁੱਤ ਵੀ ਜਿਹੜੇ ਹੈਗੇ ਆ ਉਹ ਵੀ ਨਸ਼ਿਆਂ ਨੇ ਮਾਰ ਲਏ, ਜਿਨ੍ਹਾਂ ਦੀ ਧਰਤੀ ਵੀ ਨਸ਼ਿਆਂ ਨੇ ਮਾਰੀ ਹੋਈ ਹੈ। ਤੋ ਇਸ ਕਰਕੇ ਆਉਣ ਵਾਲੇ ਸਮੇਂ ਵਿੱਚ punjab ਦੇ ਵਿੱਚ ਜਿਹੜੀ ਖਸਖਸ ਦੀ ਖੇਤੀ ਉਹਦੀ ਬਹੁਤ ਵੱਡੀ ਜ਼ਰੂਰਤ ਹੈ।
ਪਰ ਸਰਕਾਰ ਦੇ ਕੁਝ ਵਿਧਾਇਕ ਜਿਵੇਂ ਵਿਧਾਨ ਸਭਾ 'ਚ ਮੰਗ ਕਰਦੇ ਆ ਕਿ ਖੇਤੀ ਜਿਹੜੀ ਹੋਣੀ ਚਾਹੀਦੀ ਹੈ ਭੁੱਕੀ ਫੀਮ ਦੀ, ਪੋਸਤ ਦੀ, ਪਰ ਹਰਪਾਲ ਚੀਮਾ ਕਹਿੰਦੇ ਆ, rajawarring ਤੋਂ ਜਦੋਂ ਬਿਆਨ ਦਿੰਦੇ ਆ ਕਿ ਖਸਖਸ ਦੀ ਖੇਤੀ ਹੋਵੇ, ਤੇ ਉਹ ਕਹਿੰਦੇ ਨਸ਼ੇੜੀ ਬਣਾਉਣਾ ਚਾਹੁੰਦੇ punjab ਨੂੰ।
ਪਹਿਲਾਂ punjab ਕੋਲ ਕੀ ਬਚਿਆ ਹੋਇਆ? ਨਸ਼ੇੜੀ ਤਾਂ ਜੇ ਦੋ ਹਜ਼ਾਰ ਛੇ ਤੋਂ ਪਹਿਲਾਂ ਕੈਮੀਕਲ ਨਸ਼ਾ ਨਹੀਂ ਸੀਗਾ, punjab ਨਸ਼ੇੜੀ ਸੀਗਾ। ਹੋਰ ਬਾਕੀ ਸਟੇਟਾਂ ਜਿੱਥੇ ਰਾਜਸਥਾਨ ਵਿੱਚ ਹੈਗਾ, ਐਮਪੀ ਵਿੱਚ ਹੈਗਾ, ਉੱਥੇ ਲੋਕ ਨਸ਼ੇੜੀ ਨੇ। ਇਹ ਤਾਂ ਗਲਤ ਗੱਲਾਂ ਹੈ, ਇੱਕ ਦੂਜੇ ਨੂੰ ਮਤਲਬ ਵਿਖਾ ਕੇ ਗੱਲ ਨੀਵਾਂ ਤੇ ਰਾਜਨੀਤੀ ਕਰਦੇ ਆ, ਕੋਈ ਵੀ ਨਹੀਂ ਕਰਨਾ ਚਾਹੁੰਦਾ। ਆਪ Bhagwantmann ਹੀ ਤਾਂ ਕਹਿੰਦਾ ਸੀਗਾ, ਇਹ ਤੁਸੀਂ ਸੁਣਿਆ ਹੋਣਾ, ਖਸਖਸ ਦੀ ਖੇਤੀ ਲਿਆਵਾਂਗੇ। ਹੁਣ ਕੀ ਹੋ ਗਿਆ? ਲੈ ਆਵੇ, ਨਹੀਂ ਖੇਤੀ ਲਿਆ ਸਕਦਾ ਘੱਟੋ ਘੱਟ ਇੰਨਾ ਕੁ ਅਲਾਉ ਕਰਦੇ ਆਪਦੀ ਪੁਲਿਸ ਨੂੰ ਵੀ ਲੋਕਾਂ ਨੂੰ ਨਾ ਫੜੋ, ਆਪਦੇ ਬੱਚਿਆਂ ਵਾਸਤੇ ਤਾਂ ਆਪਦੇ ਬਚਾਉਣ ਵਾਸਤੇ ਕੋਈ ਹੱਲ ਕਰ ਲਓ। ਤੋ ਸੋ ਇਹ ਸਾਰਾ ਵਪਾਰ ਹੈ ਬਹੁਤ ਵੱਡਾ, ਇੰਟਰਨੈਸ਼ਨਲ ਅਰਬਾਂ ਖਰਬਾਂ ਦਾ ਕੰਮ ਹੈ, ਇਹਦੇ ਵਿੱਚ ਬਹੁਤ ਵੱਡੇ ਜਿਹੜੇ ਸਟੇਕ ਲੱਗੇ ਹੋਏ ਆ ਲੋਕਾਂ ਦੇ। ਤੋ ਇਹ ਕਿਸੇ ਹਿੰਮਤ ਵਾਲੇ ਬੰਦੇ ਦਾ ਹੀ ਕੰਮ ਹੋਊਗਾ ਜੇ punjab ਨੂੰ ਨਸ਼ੇ ਤੋਂ ਮੁਕਤ ਕਰ ਸਕੇ। ਤਾਂ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਸ਼ਾਇਦ punjab
ਆਖਰੀ ਸਵਾਲ ਹੈ, ਉੱਨੀ ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ ਤੇ ਤੇਈ ਤਰੀਕ ਨੂੰ ਨਤੀਜਿਆਂ ਦੇ ਵਿੱਚ ਲੁਧਿਆਣਾ ਵੈਸਟ ਦਾ ਨਤੀਜਾ ਤੁਸੀਂ ਕੀ ਸੋਚ ਰਹੇ ਹੋ, ਕੀ ਆ ਰਿਹਾ?
ਇਹ ਦੇਖੋ, ਲੋ ਤਾਂ ਲੋਕਾਂ ਨੇ ਸੋਚਣਾ ਹੈ। ਮੈਂ ਉਹੋ ਜਿਹੀ ਰਾਜਨੀਤੀ ਨਹੀਂ ਕਰਦਾ ਜਿਹੜੀਆਂ ਐਵੇਂ ਖਾਮਖਾਹ ਦੀਆਂ ਫਾਲਤੂ ਗੱਲਾਂ ਹੋਣ। ਉਮੀਦ ਕਰਦੇ ਹਾਂ ਕਿ ਚੰਗਾ ਹੋਵੇ। ਚੰਗਾ ਕੀ ਹੋਊਗਾ? ਚੰਗਾ ਬੰਦਾ ਚੁਣਿਆ ਜਾਣਾ। ਚੰਗਾ ਬੰਦਾ ਜੇ ਹੁਣ ਚਾਰਾਂ ਦੇ ਵਿੱਚੋਂ ਗਿਣੀਏ ਤਾਂ ਜਿਹੜਾ ਜੀਵਨ ਗੁਪਤਾ ਹੈਗਾ, ਉਹ ਹਰ ਪੱਖੋਂ, ਕਿਰਦਾਰ ਪੱਖੋਂ, ਆਮ ਬਾਹੋਂ ਬੰਦੇ ਦੇ ਪੱਖੋਂ, ਹਰ ਪਾਸਿਓਂ ਉਹ ਮਤਲਬ ਇਹਨਾਂ ਸਭ ਤੋਂ ਇੱਕ ਹੀ ਆਦਮੀ ਹੈ। ਤੇ ਇਸ ਕਰਕੇ BJP ਨੂੰ
ਜੇ ਉਹਨਾਂ ਨੂੰ ਨਹੀਂ ਆਉਂਦਾ ਤੇ ਦੂਜੇ ਨੰਬਰ ਤੇ ਤੁਹਾਨੂੰ ਕੌਣ ਚੰਗਾ ਲੱਗਦਾ?
ਇਹ ਨਹੀਂ, ਇਸ ਤਰ੍ਹਾਂ ਨੰਬਰਾਂ ਬਾਰੇ ਮੈਂ ਕਿਹੜਾ ਮੈਂ ਖੁਦ ਵੋਟ ਪਾਉਣੀ ਹੈ, ਕੋਈ ਨਹੀਂ। ਬਿਲਕੁਲ ਅਸੀਂ ਤਾਂ BJP ਦੀ ਜੇ ਚੰਗਾ ਸਮਝ ਕੇ ਜੁਆਇਨ ਕੀਤਾ ਤਾਂ ਉਮੀਦ ਕਰਦੇ ਹਾਂ ਲੋਕ ਉਧਰ ਹੀ ਵੋਟ ਪਾ ਕੇ ਜਿਹੜਾ ਹੈ ਉਹਨਾਂ ਨੂੰ ਜਿਤਾਉਣ। ਉਹ ਬਾਕੀ ਜਿੱਥੇ ਮਰਜ਼ੀ ਵੋਟ ਪਾਉਣ, ਆਸ਼ੂ ਨੂੰ ਵੋਟ ਨਾ ਪਾਉਣ, ਇਸ ਬੰਦੇ ਨੂੰ ਚੌਥੇ ਨੰਬਰ 'ਤੇ ਲੈ ਕੇ ਆਉਣਾ ਅੱਜ ਸਮੇਂ ਦੀ ਲੋੜ ਹੈ।
akalidal ਹੈ ਮੈਦਾਨ ਦੇ ਵਿੱਚ, ਤੁਹਾਨੂੰ ਲੱਗਦਾ ਕਿ ਕੰਪੀਟੀਸ਼ਨ ਦੇ ਵਿੱਚ ਹੈ?
ਨਹੀਂ, akalidal ਦੀ ਸਥਿਤੀ ਜਿਹੜੀ ਪਹਿਲਾਂ ਵੀ ਬਹੁਤ ਮਾੜੀ ਸੀ, ਸਤਾਰਾਂ ਤੋਂ ਲੈ ਕੇ ਜਿਹੜਾ ਹੈਗਾ ਜਿਸ ਤਰ੍ਹਾਂ ਦੀ ਰਾਜਨੀਤੀ ਹੋ ਰਹੀ ਹੈ ਉਹ ਹਾਸ਼ੀਏ 'ਤੇ ਜਾ ਰਹੇ ਹੈ। ਦੋ ਤਿੰਨ ਜਿਹੜੇ ਬੰਦੇ ਸੀ ਉਹਨਾਂ ਦੇ ਉਹ ਵੀ ਨਿਕਲ ਗਏ ਹੈਗੇ ਆ। ਅਤੇ ਹੁਣ ਆਉਣ ਵਾਲੇ ਸਮੇਂ ਜਿਹੜਾ ਦੋ ਦਸੰਬਰ ਤੋਂ ਬਾਅਦ ਅਕਾਲ ਤਖਤ ਨਾਲ ਮੱਥਾ ਲੱਗਿਆ, ਉਹਦੇ ਵਿੱਚ ਜਿਹੜਾ akalidal ਦਾ ਨੁਕਸਾਨ ਬਹੁਤ ਵੱਡਾ ਹੋਇਆ, ਜਿੰਨਾ ਚਿਰ ਬਾਦਲ ਪਰਿਵਾਰ ਜਿਹੜਾ ਹੈਗਾ ਇਹਨੂੰ ਲੀਡ ਕਰਦਾ। ਅਤੇ punjab ਦੇ ਲੋਕ ਤੁਹਾਨੂੰ ਪਤਾ ਹੈ ਫਿਰ ਮਤਲਬ ਜਿਹੜੇ ਜਿੱਥੇ ਸਿੱਖੀ ਦੀ ਗੱਲ, ਪੰਥ ਦੀ ਆ ਕੇ ਧਰਮ ਦੀ ਗੱਲ, ਬੇਅਦਬੀਆਂ ਦੀ ਗੱਲ ਜਦੋਂ ਆਉਂਦੀ ਹੈ ਅਤੇ ਆਪਾਂ ਇਹ ਜੂਨ ਦੇ ਮਹੀਨੇ ਦੀ ਮੈਂ ਹੁਣੇ ਗੱਲ ਕੀਤੀ ਸੀ, ਅਸੀਂ ਉਹ ਨਹੀਂ ਭੁੱਲੇ। ਅਤੇ ਇਹ ਤਾਂ ਤਾਜ਼ੀ ਗੱਲ ਹੈ, ਤਾਂ ਮਹੀਨਾ ਪਹਿਲਾਂ ਦੀ ਗੱਲ ਹੈ। ਤੋ ਜਿੰਨਾ ਚਿਰ ਮਤਲਬ ਨਿਮਾਣੇ ਹੋ ਕੇ ਚਰਨਾਂ ਵਿੱਚ ਨਹੀਂ ਬਹਿੰਦੇ ਅਤੇ ਇੱਕ ਵਾਰੀ ਸਿਆਸਤ ਦਾ ਖਹਿੜਾ ਛੱਡ ਕੇ ਲੋਕ ਕਿਸੇ ਨੂੰ ਹੋਰ ਮੌਕਾ ਨਹੀਂ ਦਿੰਦੇ, ਓਨਾ ਚਿਰ punjab ਦੇ ਲੋਕ ਜਿਹੜੇ ਹੈਗੇ akalidal ਨੂੰ ਮੇਰਾ ਖਿਆਲ ਹੈ ਪ੍ਰਵਾਨ ਨਹੀਂ ਕਰਨਗੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਜਿਉਂ ਜਿਉਂਦੇ ਵਸਦੇ।
ਤਾਂ ਇਹ ਸੀ DSP ਬਲਵਿੰਦਰ ਸਿੰਘ ਸੇਖੋਂ ਜੀ, ਜਿਹੜੇ ਇਸ ਵੇਲੇ BJP ਦੇ ਵਿੱਚ ਸ਼ਾਮਲ ਹੋਏ ਨੇ ਤੇ ਪ੍ਰਚਾਰ ਕਰ ਰਹੇ ਨੇ, ਤੇ ਆਉਣ ਵਾਲੇ ਜੋ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਖਤਮ ਹੋਵੇਗਾ ਤੇ ਵੋਟਾਂ ਪੈਣਗੀਆਂ ਤੇ ਨਤੀਜੇ ਆਉਣਗੇ, ਉਸ ਦੇ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਤੇ ਭਾਰਤ ਭੂਸ਼ਣ ਆਸ਼ੂ ਨੂੰ ਲਗਾਤਾਰ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਕਾਊਂਟਰ ਕੀਤਾ ਜਾਂਦਾ ਹੈ ਜਾਂ ਉਹਨਾਂ ਦੇ ਬਾਰੇ ਜਿਸ ਤਰੀਕੇ ਦੀ ਉਹਨਾਂ ਦੀ ਸ਼ਬਦਾਵਲੀ ਹੁੰਦੀ ਹੈ, ਤਾਂ ਭਾਰਤ ਭੂਸ਼ਣ ਆਸ਼ੂ ਤੇ ਇਹਨਾਂ ਦਾ ਪੇਚਾ ਜੋ ਪਿਆ ਰਹਿੰਦਾ ਹੈ, ਇਹ ਲਗਾਤਾਰ ਲੁਧਿਆਣੇ ਦੇ ਵਿੱਚ ਤੇ punjab ਦੇ ਵਿੱਚ ਚਰਚਾ ਦਾ ਵਿਸ਼ਾ ਵੀ ਬਣਿਆ ਰਹਿੰਦਾ ਹੈ। ਤਾਂ ਸਾਰੇ ਮਸਲੇ ਤੇ ਗੱਲਬਾਤ ਕੀਤੀ ਹੈ। ਬਾਕੀ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।